ਹੈਲੋ ਗਾਇਸ, ਹੋਰ ਸੁਣਾਓ, ਕਿਵੇਂ ਹੋ ਤੁਸੀਂ ਸਾਰੇ? ਹੋਰ I hope ਤੁਸੀਂ ਠੀਕ ਹੋਵੋਗੇ। ਤੇ ਆਹ ਹੈ ਆਪਣਾ ਨਿੱਕਾ ਜਿਹਾ ਵਲੌਗ ਤੇ ਆਪਾਂ ਬਣਾਉਣ ਲੱਗੇ ਹਾਂ ਚਾਹ। ਆਪਾਂ ਇੱਕ ਕੱਪ ਚਾਹ ਬਣਾਵਾਂਗੇ, ਕਿਉਂਕਿ ਥੋੜ੍ਹਾ ਜਿਹਾ ਸਰੀਰ ਜਿਹਾ ਬਣ ਜੇ ਨਾ ਤੇ ਸਹੀ ਰਹਿੰਦਾ। ਆਪਣੇ ਥੋੜ੍ਹੇ ਜਿਹੇ ਵਲੌਗ ਨੂੰ ਤੁਸੀਂ ਨਾ ਰਿਸਪੌਂਸ ਦਿਆ ਕਰੋ, ਕਿਉਂਕਿ ਵਲੌਗ ਆਪਣੇ ਆ ਤਾਂ ਰਹੇ ਆ, ਤੁਸੀਂ ਰਿਸਪੌਂਸ ਨਹੀਂ ਦੇ ਰਹੇ। ਹਾਂਜੀ, ਆਹ ਦੇਖੋ ਜੀ, ਆ ਰਹਿ ਗਿਆ ਜੀ ਆਪਣਾ ਘਰ ਛੋਟਾ ਜਿਹਾ। ਜਾਣ ਤੋਂ ਪਹਿਲਾਂ ਸਫਾਈ ਕਰਨੀ ਪੈਂਦੀ ਆ, ਘਰ ਨੂੰ ਰੈਡੀ ਕਰਨਾ ਪੈਂਦਾ। ਤੇ ਆਹ ਦੇਖੋ ਜੀ, ਆ ਗਿਆ ਜੀ ਮੇਰਾ ਮਾਤਾ ਦਾ ਮੰਦਰ। ਦੇਖੋ, ਆਹ ਮੇਰੀ ਰਸੋਈ ਆ ਆਪਣੀ। ਐਸ ਕੰਧ 'ਤੇ ਵਾਲਪੇਪਰ ਲੱਗਿਆ, ਉਹ ਰੂਮ ਆ ਜੀ ਆਪਣਾ, ਠੀਕ ਆ ਜੀ। ਤੇ ਹੋਰ ਜੀ, ਆਹ ਆਪਣਾ ਇੱਧਰ ਪੌੜੀ ਵਾਲਾ ਸਾਈਡ ਆ ਗਿਆ, ਵਾਸ਼ਰੂਮ ਆ ਗਿਆ, ਬਾਥਰੂਮ ਆ ਗਿਆ। ਆਹ ਆਪਣਾ ਆ ਗਿਆ ਦਰਵਾਜ਼ਾ ਤੇ ਆਹ ਆ ਗਿਆ ਜੀ ਆਪਣਾ ਮੇਨ ਗੇਟ। ਆਹ ਖੜ੍ਹੀ ਮੇਰੀ ਪਰੀ ਤੇ ਆਹ ਖੜ੍ਹੀ ਸਾਡੀ ਜੂਸ ਵਾਲੀ, ਕਿਉਂਕਿ ਇਹ ਵਿਚਾਰੀ ਸਾਡੀ ਜੂਸ 'ਚ ਬਹੁਤ ਕੰਮ ਆਉਂਦੀ ਰਹੀ ਆ। ਹੁਣ ਆਪਾਂ ਚਲਾ ਨਹੀਂ ਰਹੇ ਕਿ ਗੰਨਾ ਬਹੁਤ ਮਹਿੰਗਾ ਹੋ ਚੁੱਕਿਆ। ਤੇ ਦੇਖੋ ਜੀ, ਆਹ ਆਪਣੀ ਕੱਲਿਆਂ ਦੀ ਗਲੀ ਆ। ਹਾਂਜੀ, ਤੇ ਅਸੀਂ ਦੇਖੋ ਇੱਦਾਂ ਹਰਿਆਲੀ ਦੇ ਵਿੱਚ ਰਹਿੰਦੇ ਹਾਂ। ਸਫੈਦੇ ਲਗਾਏ ਹੋਏ ਇਹਨਾਂ ਨੇ, ਵਿੱਚ ਗੋਭੀ ਲਗਾਈ ਹੋਈ ਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਹਾਂਜੀ, ਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ। ਤੰਦੂਰ ਦੇ ਬਹੁਤ ਸ਼ੌਕੀਨ ਆ ਆਪਾਂ, ਰੋਟੀ ਲਾਈ ਦੀ ਤੰਦੂਰ 'ਤੇ। ਦੇਖੋ ਜੀ, ਆਹ ਤੰਦੂਰ ਪਿਆ, ਉਹ ਬਾਲਣ ਇਕੱਠਾ ਕੀਤਾ ਸੀਗਾ ਮੈਂ। ਤੇ ਆਹ ਦੇਖੋ ਜੀ, ਆਪਣੇ ਬੇਟੇ ਨੇ ਨਾ ਛੋਟੀ ਜਿਹੀ ਲਗਾਈ ਸੀਗੀ, ਮਤਲਬ ਨਿੱਕੀ ਜਿਹੀ ਏਡੀ ਕੁ ਲਗਾਈ ਸੀਗੀ। ਤੇ ਦੇਖੋ ਅੱਜ ਕਿੰਨੀ ਮਸ਼ਹੂਰ ਹੋ ਗਈ ਆ ਤੇ ਦੇਖੋ ਕਿੰਨੀ ਵੱਡੀ ਹੋ ਗਈ ਆ। ਤੇ ਮੈਂ ਵੀ ਇਹਨੂੰ ਨਾ ਦੇਖਭਾਲ ਕਰਦੀ ਹੁੰਦੀ ਹਾਂ ਇਹਦੀ। ਦੇਖੋ ਕਿੰਨੀ ਵਧੀਆ, ਤੇ ਸਾਨੂੰ ਬਹੁਤ ਖੁਸ਼ੀ ਮਿਲਦੀ ਆ, ਕਿਉਂਕਿ ਦਰਖਤ ਸਾਨੂੰ ਨਾ, ਮੈਨੂੰ ਦਰਖਤ ਬਹੁਤ ਪਿਆਰੇ ਲੱਗਦੇ ਆ। ਹਾਂਜੀ, ਇੱਕ ਚੀਜ਼ ਹੋਰ ਆ ਜਿਹੜੀ ਜਿਹਦੇ ਨਾਲ ਮੈਨੂੰ ਪਿਆਰ ਆ। ਦੇਖੋ, ਅੱਜ ਤੁਹਾਨੂੰ ਦਿਖਾਉਂਦੇ ਆ। ਆਹ ਆਪਣੀ ਤੁਲਸੀ ਆ, ਥੋੜ੍ਹਾ ਜਿਹਾ ਮੈਨੂੰ ਤੁਲਸੀ ਨਾਲ ਵੀ ਪਿਆਰ ਆ, ਤੁਲਸੀ ਨਾਲ ਪਿਆਰ ਹੈ ਮੈਨੂੰ ਥੋੜ੍ਹਾ ਜਿਹਾ। ਤੇ ਆਹ ਆਪਣਾ ਮਨੀ ਪਲਾਂਟ ਮੇਨ, ਆਹ ਦੇਖੋ ਮਨੀ ਪਲਾਂਟ, ਇਹ ਛੋਟਾ ਜਿਹਾ ਲਗਾਇਆ ਸੀ ਮੈਂ, ਅੱਜ ਵਧੀਆ ਹੋ ਗਿਆ। ਤੇ ਆਹ ਆਪਣੀ ਜੋਗਿੰਦਰ ਦਾ ਕੂਲਰ ਹੈ ਜੀ, ਇਹਦੇ 'ਤੇ ਜੋਗਿੰਦਰ ਤੇ ਜੀ ਆਪਾਂ ਇੱਧਰ ਬਾਬਾ ਦੀਪ ਸਿੰਘ ਦੀ ਜੋਤ ਲਗਾਉਂਦੇ ਹਾਂ। ਵੈਸੇ ਤਾਂ ਹੁਣ ਅਸੀਂ ਬਾਬਾ ਦੀਪ ਸਿੰਘ ਦੀ ਜੋਤ ਲਗਭਗ ਦੇਸੀ ਘਿਓ ਹੀ ਪਾ ਦਿੰਦੇ ਹਾਂ, ਕਿਉਂਕਿ ਆਪਣੇ ਘਰੇ ਇੰਨੀ ਸੁੱਚਮ ਅਤੇ ਕਈ ਵਾਰ ਡਰਿੰਕ ਵਗੈਰਾ ਕਰਕੇ ਆ ਜਾਂਦੇ ਆ ਅਤੇ ਉਸ ਕਰਕੇ ਵੀ ਨਹੀਂ ਵੀ, ਅਤੇ ਆਪਾਂ ਇਸ ਕਰਕੇ ਚੁਪਹਿਰਾ ਸਾਹਿਬ ਦੇ ਵਿੱਚ ਹੀ। ਆਹ ਮੇਰੀ ਛੋਟੀ ਜਿਹੀ ਰਸੋਈ ਆ, ਦੇਖ ਲਓ ਜੀ। ਆਹ ਮੇਰੀ ਰਸੋਈ ਆ। ਆਪਾਂ ਬਣਾਵਾਂਗੇ ਹੁਣ ਚਾਹ। ਕਿਉਂਕਿ ਚਾਹ ਦੇ ਬਿਨਾਂ ਆਪਣੀ ਸ਼ੁਰੂਆਤ ਨਹੀਂ ਹੁੰਦੀ ਗੀ। ਚਾਹ ਆਪਣੀ ਫੇਵਰਟ ਹੁੰਦੀ ਹੈ ਜੀ। ਚਾਹ ਦੇ ਬਿਨਾਂ ਹੁਣ ਜਾਣਾ ਸੀ ਨਾ, ਕੰਮ 'ਤੇ ਜਾਣਾ ਸੀਗਾ, ਸ਼ੋਪ ਖੋਲ੍ਹਣੀ ਸੀਗੀ, ਥੋੜ੍ਹੀ ਜਿਹੀ ਚਾਹ ਤਾਂ ਹੋਣੀ ਚਾਹੀਦੀ ਆ। ਆ ਜਾਓ, ਤੁਹਾਨੂੰ ਸਾਰਿਆਂ ਨੂੰ ਵੀ ਚਾਹ ਪਿਆਵਾਂਗੇ। ਅਸੀਂ ਗੁੜ ਵਾਲੀ ਚਾਹ ਪੀਂਦੇ ਹਾਂ, ਖੰਡ ਦੇ ਇਸਤੇਮਾਲ ਨਹੀਂ ਕਰਦੇ ਹੈਗੇ ਗੇ, ਬਸ ਗੁੜ ਹੀ ਚੱਲਦਾ ਆਪਣੇ ਘਰੇ, ਖੰਡ ਦਾ ਇਸਤੇਮਾਲ ਨਹੀਂ ਹੁੰਦਾ ਆਪਣੇ। ਖੰਡ ਦਾ ਇਸਤੇਮਾਲ ਕੋਈ ਮੰਨ ਲਓ ਵੀ ਇੱਦਾਂ ਦਾ ਆ ਜਾਂਦਾ, ਉਹਨਾਂ ਵਾਸਤੇ ਇਸਤੇਮਾਲ ਹੁੰਦਾ। ਅਤੇ ਜੀ ਆਪਣਾ ਰੂਮ ਆ ਜੀ। ਐਕਸਰਸਾਈਜ਼ ਕਰਨ ਜਾਂਦੀ ਹੁੰਦੀ ਹਾਂ ਮੈਂ, ਉਸ ਤੋਂ ਬਾਅਦ ਆ ਕੇ ਰੂਮ ਰੈਡੀ ਕਰੀਦਾ ਜੀ। ਆਹ ਆਪਣਾ ਰੂਮ ਆ, ਏਸੀ ਆ, ਵਾਲਪੇਪਰ ਵਗੈਰਾ ਲੱਗਾ ਹੋਇਆ। ਰੂਮ ਨੂੰ ਵੀ ਰੈਡੀ ਕਰੀਦਾ, ਕਿਉਂਕਿ ਘਰ ਵਿੱਚ ਹੁਣ ਖਲਾਰਾ ਜਿਹਾ ਚੰਗਾ ਨਹੀਂ ਲੱਗਦਾ ਹੈਗਾ ਗਾ। ਪਹਿਲਾਂ ਘਰ ਰੈਡੀ ਕਰੀਦਾ, ਕਿਉਂਕਿ ਘਰ ਨਾਲ ਮੈਨੂੰ ਬਹੁਤ ਪਿਆਰ ਆ, ਠੀਕ ਆ। ਉਹ ਕਿਤੇ ਵੀ ਜਾਈਦਾ ਅਤੇ ਜਾ ਕੇ ਬਸ ਇਹੀ ਸੋਚੀਦਾ ਜਲਦੀ ਜਲਦੀ ਘਰੇ ਜਾਈਏ ਅਤੇ ਘਰੇ ਜਾ ਕੇ ਪਹੁੰਚ ਕੇ ਸਕੂਨ ਆਉਂਦਾ। ਆਹ ਆਪਣੀ ਅਲਮੀਰਾ ਜੀ, ਠੀਕ ਆ। ਇਹ ਆਪਾਂ ਦੀਵਾਲੀ ਵੇਲੇ ਲੈ ਕੇ ਆਏ ਸੀਗੇ, ਠੀਕ ਹੈ। ਅਤੇ ਹੁਣ ਦੀਵਾਲੀ ਵੇਲੇ ਦੇਖਦੇ ਹਾਂ ਕੀ ਆਉਂਦਾ, ਠੀਕ ਹੈ ਜੀ। ਅਤੇ ਆਹ ਆਪਣੇ ਆਈਨਾ ਜੀ, ਜਿਹਦੇ ਵਿੱਚ ਕਈ ਵਾਰ ਆਪਾਂ ਵੀਡੀਓ ਵੀ ਬਣਾ ਲੈਂਦੇ ਹੁੰਦੇ ਹਾਂ। ਆਹ ਆਪਣੇ ਬੱਚਿਆਂ ਨੂੰ ਮੈਡਲ ਮਿਲੇ ਸੀ ਜੀ, ਠੀਕ ਆ, ਫਸਟ ਦੇ ਜੀ, ਸੈਕਿੰਡ ਦੇ ਜੀ, ਹਾਂਜੀ। ਅਤੇ ਬੱਚੇ ਆਪਣੇ ਜੀ, ਆਹ ਦੇਖੋ ਜੀ, ਆਪਣੀ ਵਾਹਿਗੁਰੂ ਦੀ ਫੋਟੋ ਬਾਜਾਂ ਵਾਲੇ ਦੀ ਜੀ, ਬਹੁਤ ਪੁਰਾਣੀ, ਬਹੁਤ ਪੁਰਾਣੀ ਤਸਵੀਰ ਆ ਜੀ ਇਹ। ਇਹ ਕੋਈ ਸਿੱਟ ਰਿਹਾ ਸੀਗਾ, ਸਿੱਟੀ ਸੀ ਕਿਸੇ ਨੇ, ਅਤੇ ਮੰਨ ਲਓ ਮੈਂ ਉਹ ਫਾੜ ਕੇ ਫਰੇਮ ਕੱਢਦੇ ਸੀਗੇ ਇਹਦਾ, ਸਿੱਟਦੇ ਪਏ ਸੀਗੇ। ਮੈਂ ਕਿਹਾ ਸੀ ਨਹੀਂ, ਮੈਨੂੰ ਇਹ ਕੁਛ ਨਹੀਂ ਚਾਹੀਦਾ, ਸਾਰੇ ਸਮਾਨ ਵਿੱਚੋਂ ਮੈਨੂੰ ਇਕੱਲੀ ਇਹ ਫੋਟੋ ਚਾਹੀਦੀ ਆ। ਅਤੇ ਆਪਾਂ ਇੱਕ ਬੇਬੀ ਦੀ ਫੋਟੋ ਲਗਾਈ ਹੋਈ ਆ। ਅਤੇ ਕਹਿੰਦੇ ਹੁੰਦੇ ਆ ਵੀ ਘਰ ਵਿੱਚ ਇਹ ਫੋਟੋ ਬਹੁਤ ਚੰਗੀ ਹੁੰਦੀ ਆ। ਤੇ ਆਪਾਂ ਗਏ ਸੀਗੇ ਨਕੋਦਰ, ਉੱਥੋਂ ਆਪਾਂ ਜੀ ਨਕੋਦਰ ਦੀ ਇੱਕ ਫੋਟੋ ਲੈ ਕੇ ਆਏ ਸੀਗੇ ਯਾਦਗਿਰੀ ਵਾਸਤੇ। ਆਹ ਆਪਣੇ ਬੱਚਿਆਂ ਦੇ ਮੈਡਲ ਆ ਗਏ ਜੀ। ਫਸਟ ਦਾ ਜੀ ਇੱਕ ਆਪਣੀ ਬੇਟੀ ਨੂੰ ਮਿਲਿਆ ਸੀਗਾ ਯੂਨੀਫਾਰਮ ਪੂਰੀ ਕਰਨ ਦਾ ਜੀ। ਤੇ ਆਪਣੇ ਇੱਕ ਬੇਟੀ ਕਬੱਡੀ ਵਿੱਚ ਜੀ ਫਸਟ ਆਉਂਦੀ ਰਹੀ ਆ ਜੀ ਕਬੱਡੀ ਦਾ ਜੀ। ਤੇ ਬਾਕੀ ਨਾ ਕਿੰਨਾ ਜਦ ਮੈਂ ਵੀਡੀਓ ਬਣਾਉਂਦੀ ਹੁੰਦੀ ਹਾਂ ਤੇ ਰਿਸਪੌਂਸ ਦਿਆ ਕਰੋ, ਕਿਉਂਕਿ ਮੈਂ ਵੀਡੀਓ ਹੋਰ ਪਾ ਸਕਾਂ, ਵੀ ਵੱਡੇ ਵਲੋਗ ਪਾ ਸਕਾਂ ਜੀ। ਤੇ ਹਾਂਜੀ, ਰਿਸਪੌਂਸ ਦੇਣਾ। ਤੇ ਆਪਣੀ ਚਾਹ ਇੱਧਰ ਰੈਡੀ ਹੋ ਗਈ ਆ। ਆਹ ਦੇਖ ਲਓ ਜੀ, ਚਾਹ ਆਪਣੀ ਰੈਡੀ ਹੋ ਗਈ ਆ, ਕਿਉਂਕਿ ਆਪਾਂ ਚੁੱਲ੍ਹੇ, ਬਿਜਲੀ ਵਾਲੇ ਚੁੱਲ੍ਹੇ ਤੇ ਬਣਾਈ ਆ। ਹਾਂਜੀ, ਆਹ ਦੇਖ ਲਓ ਜੀ। ਇੱਦਾਂ ਨਾ ਤੁਸੀਂ ਸੋਚੋ ਵੀ ਸੁਖਪ੍ਰੀਤ ਇਕੱਲੀ ਵੀਡੀਓ ਹੀ ਬਣਾਉਂਦੀ ਆ, ਆਪਾਂ ਘਰ ਦੀ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖੀਦਾ। ਆਹ ਮੇਰਾ ਡੋਲ ਆ ਪਾਣੀ ਵਾਲਾ, ਜਿਹੜਾ ਮੈਂ ਨਾਲ ਲੈ ਕੇ ਜਾਣਾ। ਤੇ ਆਹ ਦੇਖੋ ਜੀ, ਬਾਕੀ ਆਪਾਂ ਘਰ ਦਾ ਟੂਰ ਤੁਹਾਨੂੰ ਨਾ ਹੋਰ ਕਰਾਵਾਂਗੇ, ਕਿਉਂਕਿ ਮੈਂ ਦੀਵਾਲੀ ਵੇਲੇ ਸੋਚ ਰਹੀ ਹਾਂ ਕੋਈ ਨਿਊ ਚੀਜ਼ਾਂ। ਆਹ ਅਸੀਂ ਗਏ ਸੀਗੇ, ਫਲਾਵਰ ਲੈ ਕੇ ਆਏ ਸੀਗੇ। ਇਹ ਆਪਾਂ ਫਰੀਦਕੋਟ ਮੇਲੇ ਤੋਂ ਲੈ ਕੇ ਆਏ ਸੀਗੇ। ਬਾਕੀ ਹੋਰ ਦੇਖੋ, ਜਿਵੇਂ ਕਿ ਆਪਣੇ LCD ਵਗੈਰਾ, ਇਹ ਚੀਜ਼ਾਂ। ਹੋਰ ਬਾਕੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੇ ਆਹ ਦੇਖ ਲਓ ਜੀ, ਮੇਕਅਪ ਤੋਂ ਬਿਨਾਂ ਦੇਖ ਲਓ ਜ਼ਰੂਰ। ਹਾਂਜੀ, ਫਿਲਟਰ ਵੀ ਲਾਉਣਾ ਜ਼ਰੂਰੀ ਹੈ, ਕਿਉਂਕਿ ਉਹ ਟਰੈਂਡ ਬਣ ਚੁੱਕਿਆ, ਕਿਉਂਕਿ ਆਪਾਂ ਰੀਅਲ ਵਿੱਚ ਵੀ ਇੱਦਾਂ ਦੇ ਹਾਂ। ਤੇ ਬਾਏ ਬਾਏ, ਟਾਟਾ, ਰਿਸਪੌਂਸ ਦੇਣਾ ਜੀ। ਬਾਏ ਜੀ।